ਦਰਸ਼ਕੋ, ਮਨਸੂਰ ਦੇਵਾ ਪਿੰਡ ਦੇ ਵਿੱਚ ਮੌਜੂਦ ਆ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅ, ਸੱਭਿਆਚਾਰਕ ਜਿਹੜਾ ਸਤਾਈਵਾਂ ਮੇਲਾ ਕਰਵਾਇਆ ਜਾ ਰਿਹਾ ਬਾਬਾ ਮਨਸਾਗਰ ਦੀ ਯਾਦ ਵਿੱਚ, ਸਿਕਿਉਰਿਟੀ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਹੈ, ਇੱਕ ਜਿਹੜੀ ਪ੍ਰਸਿੱਧ ਸਿਕਿਉਰਿਟੀ ਆ JASS KHANNA SECURITY, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਬਹੁਤ ਸਾਰੀ ਟੀਮ ਪਹੁੰਚੀ ਹੋਈ ਆ।
ਸਭ ਤੋਂ ਪਹਿਲਾਂ ਤੁਹਾਡਾ ਨਿਊਜ਼ ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਕਵਰੇਜ ਰਾਹੀਂ ਅਸੀਂ ਪੂਰੀ ਦੇਸ਼ ਦੁਨੀਆ ਦੇ ਵਿੱਚ ਅ, ਜਿਹੜੀ ਸਾਡੀ ਸਿਕਿਉਰਿਟੀ ਦਾ ਨਾਮ ਹੁੰਦਾ ਤੇ ਵੱਖੋ ਵੱਖ ਪ੍ਰੋਗਰਾਮਾਂ ਨੂੰ ਜਿਹੜਾ ਤੁਸੀਂ ਇੰਨੇ ਉੱਚੇ ਲੈਵਲ ਤੱਕ ਲੈ ਕੇ ਜਾਂਦੇ ਹੋ।
ਜੀ ਜੀ ਜਸ, ਤੁਹਾਡੀ ਸਿਕਿਉਰਿਟੀ ਦਾ ਬੜਾ ਨਾਮ ਸੁਣਿਆ, ਹੁਣ ਤੱਕ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹੇ ਆ ਜਿੱਥੇ ਤੁਸੀਂ ਪਹੁੰਚ ਕਰ ਚੁੱਕੇ ਹੋ?
ਤਕਰੀਬਨ ਤਕਰੀਬਨ ਤਾਂ ਦੇਖੋ ਜੀ ਆਲ ਇੰਡੀਆ, ਵੈਸੇ ਮੇਰੇ ਕੋਲ ਆਲ ਪੰਜਾਬ ਦਾ ਜਿਹੜਾ ਪਸਾਰਾ ਐਕਟ ਪੰਜ ਸਿਕਿਉਰਿਟੀ ਲਾਇਸੈਂਸ ਆ ਜੀ, ਜਿਹਦੇ ਆਧਾਰ ਦੇ ਉੱਤੇ ਮੈਂ ਇੱਕ ਨੰਬਰ ਦੇ ਵਿੱਚ ਜਿਹੜਾ ਕੰਮ ਆਪਣਾ ਕਰਦਾ ਸਾਰਾ ਸਿਕਿਉਰਿਟੀ ਦਾ ਜੀ।
ਜੀ ਜੀ ਸ਼ੁਕਰੀਆ
ਤੇ ਅੱਜ ਆ ਜਿਹੜਾ ਅਸੀਂ ਮਨਸੂਰ ਦੇਵਾ ਪਿੰਡ ਆ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬੀ ਸਿੰਗਰ ਬਾਈ ਅੰਗਰੇਜ਼ ਅਲੀ ਜੀ ਦਾ ਪਿੰਡ ਆ।
ਜੀ
ਤਕਰੀਬਨ ਤਕਰੀਬਨ ਮੈਨੂੰ ਵੀਰੇ ਉਰੇ ਸੱਤ ਤੋਂ ਅੱਠ ਸਾਲ ਹੋ ਗਏ ਵੀ ਇਹ ਮੇਲੇ ਦੇ ਉੱਤੇ ਜਿਹੜੀ ਮੇਰੀ ਸਿਕਿਉਰਿਟੀ ਏਜੰਸੀ ਆ ਉਹ ਲੱਗਦੀ ਆ।
ਜੀ
ਸੋ ਆਉਣ ਵਾਲੇ ਟਾਈਮਾਂ ਦੇ ਵਿੱਚ ਵੀ ਮੈਂ ਤੁਹਾਡੇ ਨਾਲ ਤੇ ਸਾਰੇ ਪਿੰਡ ਨਾਲ ਪ੍ਰੋਮਿਸ ਕਰਦਾ, ਇਸੇ ਤਰ੍ਹਾਂ ਮੈਂ ਮੇਲੇ ਤੇ ਆਉਂਦਾ ਰਹੂੰਗਾ ਤੇ ਆਪਣੀ ਸਿਕਿਉਰਿਟੀ ਲਾਉਂਦਾ ਰਹੂੰਗਾ।
ਜੀ, ਸ਼ੁਕਰੀਆ। ਸੋ ਦਰਸ਼ਕੋ, ਅੰਗਰੇਜ਼ ਅਲੀ ਦਾ ਪਿੰਡ ਆ, ਸਾਰੇ ਹੀ ਦਾ- ਜਿਹੜੇ ਦਰਸ਼ਕ ਉਹਨਾਂ ਨੂੰ ਸੁਣਦੇ ਆ ਰਹੇ ਹੋਣਗੇ ਤੇ ਅੱਜ ਪੂਰੇ ਜਿਹੜੇ ਪ੍ਰਬੰਧ ਉਹਨਾਂ ਵੱਲੋਂ ਕੀਤੇ ਗਏ, ਜਿਹੜਾ ਲਾਈਵ ਚੱਲ ਰਿਹਾ ਉਹਨਾਂ ਦੇ ਆਪਣੇ ਪਰਸਨਲ ਪੇਜ ਅੰਗਰੇਜ਼ ਅਲੀ YouTube channel ਦੇ ਉੱਪਰ ਚੱਲ ਰਿਹਾ। ਜਸ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਪੰਜਾਬ ਦਾ ਨਾਂ ਰੌਸ਼ਨ ਕਰ ਰਹੇ ਹੋ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰੇ।
ਦਰਸ਼ਕੋ, ਅ, ਬੇਸ਼ੱਕ ਕਲਾਕਾਰ ਆ ਰਹੇ ਨੇ ਪਰ ਬਾਊਂਸਰਾਂ ਤੋਂ ਬਿਨਾ ਉਹਨਾਂ ਦੀ ਸੇਫਟੀ ਬਿਲਕੁਲ ਵੀ ਵਾਈਜ਼ ਨਹੀਂ ਆ, ਤਾਂ ਸਾਰੀ ਸਿਕਿਉਰਿਟੀ ਦਾ ਪ੍ਰਬੰਧ ਇਹ ਕਰਦੇ ਨੇ ਔਰ ਪੰਜਾਬ ਹੀ ਨਹੀਂ ਇੰਡੀਆ ਦੇ ਵਿੱਚ ਇੱਕ ਨੰਬਰ ਦੇ ਵਿੱਚ ਸਿਕਿਉਰਿਟੀ ਮੰਨੀ ਜਾਂਦੀ ਆ। ਤੇ ਮੈਂ ਚਾਹੁੰਦਾ ਸੰਪਰਕ ਨੰਬਰ ਵੀ ਦੇ ਦਿਓ, ਕਿਉਂਕਿ ਤਾਂ ਸਾਡੇ ਚੈਨਲ ਦੇ ਜ਼ਰੀਏ ਤੁਹਾਡੇ ਨਾਲ ਸੰਪਰਕ ਕਰ ਸਕਦੇ
ਕਿਸੇ ਵੀ ਮੇਰੇ ਵੀਰ ਨੇ ਸਾਡੀ ਸਿਕਿਉਰਿਟੀ ਦੀ, BOUNCER ਹੋ ਗਏ, ladies bouncer, P S O, gunman, security guard ਵਗੈਰਾ ਬੁੱਕ ਕਰਨੇ ਹੋਣ ਤਾਂ ਤੁਸੀਂ, ਮੇਰਾ ਖੁਦ ਦਾ ਨੰਬਰ ਆ ਜੀ ਇਹ ਅਠਾਨਵੇਂ ਜ਼ੀਰੋ ਛੱਤੀ ਉਨਾਸੀ ਚਾਰ ਚੁਤਾਲੀ, ਇਹ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ।
ਜੀ। ਜੀ। ਸੋ ਦਰਸ਼ਕੋ, ਸਿਕਿਉਰਿਟੀ ਦੇ ਲਈ ਵੀ ਬਹੁਤ ਵੱਡੀ ਗੱਲ ਹੈ ਕਿਉਂਕਿ ਇੱਕ ਨੰਬਰ ਦੇ ਵਿੱਚ ਸਿਕਿਉਰਿਟੀ ਮੰਨੀ ਜਾਂਦੀ ਹੈ। ਬੇਸ਼ੱਕ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਬਾਊਂਸਰਾਂ ਦੀ ਟੀਮ ਹੋਵੇਗੀ, ਪਰ ਜਸ ਦਾ ਕਹਿਣਾ ਕਿ ਇੱਕ ਨੰਬਰ ਸਿਕਿਉਰਿਟੀ ਹੈ ਤੇ ਇੱਕ ਨੰਬਰ ਦੇ ਵਿੱਚ ਕੰਮ ਕਰਦੇ ਨੇ। ਸੋ ਜਲਦੀ ਹੋਰ ਵੀ ਜਿਹੜੇ ਕਲਾਕਾਰ ਪਹੁੰਚ ਰਹੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।